ਮੈਂ ਇਸ ਸਮੇਂ ਪਰੇਸ਼ਾਨ ਹੋ ਕੇ ਆਪਣੇ ਕਮਰੇ ਵਿੱਚ ਬੈਠੀ ਹੋਈ ਸੀ। ਮੇਰਾ ਦਿਮਾਗ ਹੁਣ ਤੱਕ ਆਪਣੀ ਸਹੇਲੀ ਦੀਆਂ ਗੱਲਾਂ ਵਿੱਚ ਉਲਝਿਆ ਹੋਇਆ ਸੀ। ਇੱਕ ਪਾਸੇ ਮੇਰੀ ਮਾਂ ਸੀ ਅਤੇ ਦੂਜੇ ਪਾਸੇ ਮੇਰਾ ਪਿਆਰ ਸੀ। ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਆਪਣੀ ਮਾਂ ਨੂੰ ਬਚਾਵਾਂ ਜਾਂ ਆਪਣੇ ਪਿਆਰ ਨੂੰ। ਉਹਨਾਂ ਦੋਵਾਂ ਵਿੱਚੋਂ ਕਿਸੇ ਇੱਕ ਨੂੰ ਹੀ ਮੈਂ ਬਚਾ ਸਕਦੀ ਸੀ। ਮੇਰਾ ਫੋਨ ਮੇਰੇ ਹੱਥ ਵਿੱਚ ਸੀ ਅਤੇ ਦੂਜੇ ਪਾਸੇ ਮੇਰੀ ਸਹੇਲੀ ਮੇਰੇ ਜਵਾਬ ਦਾ ਇੰਤਜ਼ਾਰ ਕਰ ਰਹੀ ਸੀ। ਅੱਧੀ ਰਾਤ ਤੱਕ ਮੈਂ ਇਸ ਬਾਰੇ ਵਿੱਚ ਸੋਚਦੀ ਰਹੀ ਅਤੇ ਫਿਰ ਮੈਂ ਇੱਕ ਫੈਸਲੇ ਤੇ ਪਹੁੰਚ ਗਈ ਕਿ ਜੇਕਰ ਮੈਂ ਆਪਣੀ ਮਾਂ ਨੂੰ ਖੋ ਦਿੱਤਾ ਤਾਂ ਮੈਂ ਕਦੇ ਵੀ ਖੁਦ ਨੂੰ ਮਾਫ਼ ਨਹੀਂ ਕਰ ਸਕਾਂਗੀ। ਫਿਰ ਮੈਂ ਆਪਣੀ ਸਹੇਲੀ ਦਾ ਨੰਬਰ ਮਿਲਾ ਲਿਆ ਸੀ। ਉਸ ਨੂੰ ਮੈਂ ਆਪਣਾ ਫੈਸਲਾ ਸੁਣਾ ਦਿੱਤਾ। ਮੇਰੀ ਗੱਲ ਸੁਣ ਕੇ ਉਹ ਬਹੁਤ ਖੁਸ਼ ਹੋਈ ਅਤੇ ਮੈਨੂੰ ਕਹਿਣ ਲੱਗੀ ਕਿ ਮੈਨੂੰ ਤੇਰੇ ਤੋਂ ਇਸ ਸਮਝਦਾਰੀ ਦੀ ਉਮੀਦ ਸੀ। ਉਸ ਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਸੌਤਨ ਨਹੀਂ, ਆਪਣੀ ਭੈਣ ਬਣਾ ਕੇ ਲੈ ਕੇ ਜਾਊਂਗੀ, ਤੇਰਾ ਬਹੁਤ ਧਿਆਨ ਰੱਖੂੰਗੀ। ਅਤੇ ਮੈਨੂੰ ਯਕੀਨ ਸੀ ਕਿ ਉਹ ਜੋ ਕਹਿ ਰਹੀ ਸੀ ਉਹ ਸੱਚ ਹੈ, ਕਿਉਂਕਿ ਉਹ ਮੇਰੀ ਸਹੇਲੀ ਤੋਂ ਜ਼ਿਆਦਾ ਮੇਰੀ ਭੈਣ ਦੀ ਤਰ੍ਹਾਂ ਸੀ ਅਤੇ ਮੇਰਾ ਹਮੇਸ਼ਾ ਹੀ ਬਹੁਤ ਜ਼ਿਆਦਾ ਧਿਆਨ ਰੱਖਦੀ ਸੀ। ਉਹ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ। ਫੋਨ ਬੰਦ ਕਰਨ ਤੋਂ ਬਾਅਦ ਮੈਂ ਰੋ ਪਈ ਸੀ। ਪਿਆਰ ਦੀ ਕੁਰਬਾਨੀ ਦੇਣਾ, ਆਪਣੇ ਪਿਆਰ ਤੋਂ ਦੂਰ ਰਹਿਣਾ ਆਸਾਨ ਕੰਮ ਨਹੀਂ ਸੀ, ਪਰ ਆਪਣੀ ਮਾਂ ਦੀ ਵਜ੍ਹਾ ਨਾਲ ਮੈਨੂੰ ਇਹ ਕੁਰਬਾਨੀ ਦੇਣੀ ਹੀ ਪਈ ਸੀ, ਕਿਉਂਕਿ ਮੇਰੇ ਕੋਲ ਇਸ ਦੇ ਇਲਾਵਾ ਹੋਰ ਕੋਈ ਰਸਤਾ ਨਹੀਂ ਸੀ। ਮੈਂ ਜਾਣਦੀ ਸੀ ਕਿ ਜਦੋਂ ਵਿਜੇ ਨੂੰ ਇਹ ਸਭ ਕੁਝ ਪਤਾ ਚੱਲੇਗਾ ਤਾਂ ਉਹ ਮੇਰੇ ਬਾਰੇ ਕੀ ਸੋਚੇਗਾ। ਉਸ ਨੂੰ ਲੱਗੇਗਾ ਕਿ ਮੈਂ ਉਸ ਨੂੰ ਧੋਖਾ ਦਿੱਤਾ ਹੈ, ਜਾਣ ਬੁੱਝ ਕੇ ਕਿਸੇ ਹੋਰ ਦੇ ਨਾਲ ਵਿਆਹ ਕੀਤਾ ਹੈ। ਪਰ ਸੱਚ ਕੀ ਸੀ ਇਹ ਤਾਂ ਮੈਂ ਹੀ ਜਾਣਦੀ ਸੀ, ਜਾਂ ਫਿਰ ਮੇਰਾ ਰੱਬ ਜਾਣਦਾ ਸੀ। ਉਹ ਰਾਤ ਮੈਂ ਕੰਡਿਆਂ ਦੇ ਉੱਪਰ ਗੁਜ਼ਾਰੀ ਸੀ। ਮੈਂ ਜਾਣਦੀ ਸੀ ਕਿ ਹੁਣ ਆਉਣ ਵਾਲੀ ਹਰ ਰਾਤ ਹੀ ਮੇਰੇ ਲਈ ਇਸ ਤਰ੍ਹਾਂ ਦੀ ਤਕਲੀਫਾਂ ਦਾ ਕਾਰਨ ਬਣੇਗੀ। ਆਪਣੀ ਮਾਂ ਅਤੇ ਸਹੇਲੀ ਨੂੰ ਖੁਸ਼ੀ ਦੇਣ ਦੇ ਲਈ ਮੈਨੂੰ ਇਹ ਕੁਰਬਾਨੀ ਦੇਣੀ ਹੀ ਪਈ। ਵਿਜੇ ਨੂੰ ਤਾਂ ਕੋਈ ਵੀ ਕੁੜੀ ਮਿਲ ਸਕਦੀ ਸੀ, ਕਿਸੇ ਵੀ ਚੰਗੀ ਕੁੜੀ ਦੇ ਨਾਲ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਦਾ ਸੀ, ਪਰ ਮੇਰੀ ਮਾਂ ਨੂੰ ਕੁਝ ਹੋ ਜਾਂਦਾ, ਮੈਂ ਉਹਨਾਂ ਨੂੰ ਖੋ ਦਿੰਦੀ ਤਾਂ ਮੈਂ ਕਦੇ ਵੀ ਖੁਦ ਨੂੰ ਮਾਫ਼ ਨਹੀਂ ਕਰ ਸਕਦੀ ਸੀ। ਉਹਨਾਂ ਦੇ ਬਗੈਰ ਕਿਵੇਂ ਜੀ ਪਾਉਂਦੀ? ਇਹੀ ਸੋਚਦੇ ਸੋਚਦੇ ਮੈਂ ਵੀ ਸੌਂ ਗਈ ਸੀ ਅਤੇ ਫਿਰ ਅਗਲੇ ਦਿਨ ਆਪਣੀ ਮਾਂ ਦੇ ਬੁਲਾਉਣ ਤੇ ਹੀ ਮੇਰੀ ਅੱਖ ਖੁੱਲੀ ਸੀ। ਅੱਜ ਵੀ ਉਹਨਾਂ ਦੀ ਤਬੀਅਤ ਖਰਾਬ ਸੀ। ਮੈਂ ਉਹਨਾਂ ਨੂੰ ਹਸਪਤਾਲ ਲੈ ਕੇ ਆ ਗਈ ਸੀ। ਡਾਕਟਰ ਨੇ ਚੈੱਕ ਕਰਕੇ ਕਿਹਾ ਕਿ ਉਹਨਾਂ ਦੀ ਸਿਹਤ ਤਾਂ ਦਿਨੋਂ ਦਿਨ ਖਰਾਬ ਹੋ ਰਹੀ ਹੈ। ਮੈਂ ਜਦੋਂ ਉਹਨਾਂ ਨੂੰ ਲੈ ਕੇ ਘਰ ਵਾਪਸ ਆਈ ਤਾਂ ਮੇਰੀ ਸਹੇਲੀ ਆਪਣੇ ਪਤੀ ਦੇ ਨਾਲ ਘਰ ਵਿੱਚ ਮੌਜੂਦ ਸੀ ਅਤੇ ਉਹਨਾਂ ਦੋਵਾਂ ਨੇ ਮੇਰੇ ਫੈਸਲੇ ਨੂੰ ਪਸੰਦ ਕੀਤਾ ਸੀ। ਮੇਰੀ ਸਹੇਲੀ ਦੇ ਪਤੀ ਜਲਦੀ ਹੀ ਮੇਰੇ ਨਾਲ ਵਿਆਹ ਕਰਨਾ ਚਾਹੁੰਦੇ ਸੀ ਅਤੇ ਫਿਰ ਮੈਂ ਦਿਲ ਤੇ ਪੱਥਰ ਰੱਖ ਕੇ ਉਸ ਦੇ ਨਾਲ ਵਿਆਹ ਦੇ ਲਈ ਹਾਂ ਕਰ ਦਿੱਤੀ ਸੀ। ਜਦੋਂ ਮੇਰੀ ਮਾਂ ਨੂੰ ਇਹ ਗੱਲ ਪਤਾ ਚੱਲੀ ਤਾਂ ਉਹਨਾਂ ਨੇ ਮੈਨੂੰ ਇਸ ਗੱਲ ਤੋਂ ਦੂਰ ਰਹਿਣ ਨੂੰ ਕਿਹਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਮੈਂ ਤੇ ਵਿਜੇ ਇੱਕ ਦੂਜੇ ਨੂੰ ਪਸੰਦ ਕਰਦੇ ਸੀ। ਇਸ ਲਈ ਉਹ ਮੇਰੇ ਇਸ ਫੈਸਲੇ ਤੇ ਹੈਰਾਨ ਸੀ, ਪਰ ਕੋਈ ਵੀ ਮੇਰਾ ਇਹ ਫੈਸਲਾ ਬਦਲ ਨਹੀਂ ਸਕਿਆ ਸੀ। ਮੈਨੂੰ ਇਸ ਗੱਲ ਤੇ ਕੋਈ ਪਛਤਾਵਾ ਨਹੀਂ ਸੀ ਕਿ ਮੇਰੀ ਮਾਂ ਦੀ ਜ਼ਿੰਦਗੀ ਸਭ ਤੋਂ ਵੱਧ ਕੇ ਜ਼ਰੂਰੀ ਸੀ। ਮੈਂ ਆਪਣੇ ਪਿਆਰ ਨੂੰ ਆਪਣੀ ਮਾਂ ਤੇ ਕੁਰਬਾਨ ਕਰ ਸਕਦੀ ਸੀ। ਵਿਜੇ ਮੇਰੇ ਤੋਂ ਨਾਰਾਜ਼ ਹੋ ਕੇ ਉੱਥੋਂ ਚਲਾ ਗਿਆ ਸੀ। ਉਸ ਦਾ ਕਹਿਣਾ ਸੀ ਕਿ ਮੈਂ ਉਸ ਦੇ ਬਿਨਾਂ ਖੁਸ਼ ਨਹੀਂ ਰਹਿ ਸਕਦੀ। ਇਹ ਗੱਲ ਤਾਂ ਮੈਂ ਵੀ ਜਾਣਦੀ ਸੀ ਕਿ ਮੈਂ ਉਸ ਦੇ ਬਿਨਾਂ ਖੁਸ਼ ਨਹੀਂ ਰਹਿ ਸਕਦੀ। ਮੈਂ ਉਸ ਤੋਂ ਦੂਰ ਰਹਿ ਕੇ ਵੀ ਉਸ ਨੂੰ ਯਾਦ ਕਰਨ ਵਾਲੀ ਸੀ। ਮੈਂ ਇਸ ਸਮੇਂ ਆਪਣੇ ਪਤੀ ਦੇ ਕਮਰੇ ਵਿੱਚ ਉਸ ਦਾ ਇੰਤਜ਼ਾਰ ਕਰ ਰਹੀ ਸੀ। ਮੈਂ ਰੂਪਾਲੀ ਦੇ ਬਾਰੇ ਵਿੱਚ ਸੋਚ ਰਹੀ ਸੀ ਕਿ ਉਸ ਦੇ ਲਈ ਇਹ ਕਿੰਨਾ ਮੁਸ਼ਕਲ ਹੋਵੇਗਾ ਆਪਣੇ ਪਤੀ ਨੂੰ ਖੁਦ ਹੀ ਕਿਸੇ ਹੋਰ ਕੁੜੀ ਦੇ ਹਵਾਲੇ ਕਰਨਾ। ਉਸ ਸਮੇਂ ਕਮਰੇ ਵਿੱਚ ਆ ਕੇ ਉਹਨਾਂ ਨੇ ਲਾਈਟ ਬੰਦ ਕਰ ਦਿੱਤੀ ਸੀ। ਮੈਨੂੰ ਕਹਿਣ ਲੱਗੇ ਕਿ ਆਪਣੀ ਪਤਨੀ ਦੀ ਜਗ੍ਹਾ ਕਿਸੇ ਹੋਰ ਨੂੰ ਦੇਣਾ ਮੇਰੇ ਲਈ ਆਸਾਨ ਨਹੀਂ ਹੈ। ਤੁਸੀਂ ਵੀ ਇਸ ਗੱਲ ਨੂੰ ਸਮਝ ਜਾਓ ਅਤੇ ਕੱਪੜੇ ਬਦਲ ਕੇ। ਫਿਰ ਜਦੋਂ ਮੈਂ ਵਾਪਸ ਆਈ ਤਾਂ ਸਾਡੇ ਦੋਵਾਂ ਦੇ ਵਿੱਚ ਸਭ ਕੁਝ ਹੋ ਗਿਆ ਸੀ, ਜੋ ਅੱਜ ਦੀ ਰਾਤ ਦਾ ਤੇ ਇਸ ਰਿਸ਼ਤੇ ਦਾ ਸਬੂਤ ਸੀ। ਹੁਣ ਮੈਂ ਪੂਰੀ ਤਰ੍ਹਾਂ ਨਾਲ ਉਹਨਾਂ ਦੀ ਹੋ ਗਈ ਸੀ। ਹੁਣ ਤਾਂ ਮੇਰੇ ਦਿਲ ਵਿੱਚ ਉਹਨਾਂ ਦੇ ਲਈ ਜਗ੍ਹਾ ਵੀ ਬਣਨ ਲੱਗੀ ਸੀ। ਅਗਲੇ ਦਿਨ ਜਦੋਂ ਮੈਂ ਉੱਠੀ ਤਾਂ ਮੈਂ ਰੂਪਾਲੀ ਤੋਂ ਨਜ਼ਰਾਂ ਚੁਰਾ ਰਹੀ ਸੀ। ਮੈਨੂੰ ਉਸ ਨੂੰ ਦੇਖ ਕੇ ਦੁੱਖ ਦਾ ਅਹਿਸਾਸ ਹੋ ਰਿਹਾ ਸੀ ਕਿ ਅਜਿਹਾ ਲੱਗ ਰਿਹਾ ਸੀ ਜਿਵੇਂ ਮੈਂ ਉਸ ਤੋਂ ਉਸ ਦੇ ਪਤੀ ਨੂੰ ਖੋਹ ਲਿਆ ਹੈ। ਪਰ ਫਿਰ ਮੈਂ ਇਹ ਸੋਚ ਕੇ ਆਪਣੇ ਖਿਆਲਾਂ ਤੋਂ ਬਾਹਰ ਆਈ ਕਿ ਉਸ ਨੇ ਖੁਦ ਹੀ ਆਪਣੇ ਪਤੀ ਨਾਲ ਮੇਰਾ ਵਿਆਹ ਕਰਵਾਇਆ ਹੈ। ਸਵੇਰੇ ਉੱਠਣ ਤੋਂ ਬਾਅਦ ਮੈਨੂੰ ਪਤਾ ਚੱਲਿਆ ਕਿ ਮੇਰਾ ਪਤੀ ਦਫ਼ਤਰ ਵਿੱਚ ਜਾ ਚੁੱਕਿਆ ਹੈ ਤੇ ਇਸ ਸਮੇਂ ਘਰ ਵਿੱਚ ਮੇਰਾ ਜੇਠ ਅਤੇ ਰੂਪਾਲੀ ਮੌਜੂਦ ਹਨ। ਮੈਂ ਰੂਪਾਲੀ ਦੇ ਨਾਲ ਹੀ ਆਪਣੀ ਮਾਂ ਨੂੰ ਮਿਲਣ ਦੇ ਲਈ ਆ ਗਈ ਸੀ। ਮੇਰੀ ਮਾਂ ਮੇਰੇ ਤੋਂ ਨਾਰਾਜ਼ ਸੀ। ਉਹ ਹੁਣ ਤੱਕ ਇਹ ਗੱਲ ਨਹੀਂ ਜਾਣਦੀ ਸੀ ਕਿ ਮੈਂ ਆਖਰ ਇਹ ਵਿਆਹ ਕਰਨ ਦਾ ਫੈਸਲਾ ਕਿਉਂ ਕੀਤਾ ਸੀ। ਉਹਨਾਂ ਨੂੰ ਵਿਜੇ ਨੇ ਬਹੁਤ ਕਿਹਾ ਸੀ ਕਿ ਉਹ ਮੈਨੂੰ ਇਸ ਕੰਮ ਤੋਂ ਦੂਰ ਰੱਖਣ, ਪਰ ਜਦੋਂ ਮੈਂ ਉਹਨਾਂ ਦੀ ਵੀ ਇਹ ਗੱਲ ਨਹੀਂ ਮੰਨੀ ਤਾਂ ਉਹ ਮੇਰੇ ਤੋਂ ਨਾਰਾਜ਼ ਹੋ ਗਏ ਸੀ। ਜੇਕਰ ਉਹਨਾਂ ਨੂੰ ਪਤਾ ਚੱਲ ਜਾਂਦਾ ਕਿ ਮੈਂ ਇਹ ਫੈਸਲਾ ਕਿਉਂ ਕੀਤਾ ਹੈ ਤਾਂ ਸ਼ਾਇਦ ਉਹਨਾਂ ਦੀ ਨਾਰਾਜ਼ਗੀ ਖਤਮ ਹੋ ਜਾਂਦੀ, ਪਰ ਮੈਂ ਉਹਨਾਂ ਨੂੰ ਕਿਸੇ ਕਿਸਮ ਦੇ ਵੀ ਅਹਿਸਾਸ ਵਿੱਚ ਨਹੀਂ ਰੱਖਣਾ ਚਾਹੁੰਦੀ ਸੀ। ਜਦੋਂ ਅਸੀਂ ਵਾਪਸ ਆਏ ਤਾਂ ਸਾਹਮਣੇ ਮੇਰਾ ਜੇਠ ਬੈਠਾ ਹੋਇਆ ਸੀ। ਉਹ ਮੈਨੂੰ ਅਜੀਬ ਨਜ਼ਰ ਨਾਲ ਦੇਖ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਪਿਆਰ ਮੇਰੇ ਲਈ ਨਜ਼ਰ ਆ ਰਿਹਾ ਸੀ। ਇਹ ਦੇਖ ਕੇ ਮੈਂ ਘਬਰਾ ਗਈ ਸੀ। ਮੈਨੂੰ ਆਪਣੇ ਜੇਠ ਤੋਂ ਡਰ ਲੱਗਦਾ ਸੀ ਕਿਉਂਕਿ ਉਸ ਦਾ ਚਿਹਰਾ ਬੁਰੀ ਤਰ੍ਹਾਂ ਨਾਲ ਜਲ ਚੁੱਕਿਆ ਸੀ। ਹੁਣ ਤੱਕ ਉਸ ਦਾ ਇਸ ਵਜ੍ਹਾ ਨਾਲ ਵਿਆਹ ਨਹੀਂ ਹੋ ਸਕਿਆ ਸੀ। ਉਸ ਨੂੰ ਦੇਖ ਕੇ ਕੁੜੀਆਂ ਡਰ ਜਾਂਦੀਆਂ ਸੀ। ਉਸ ਦੇ ਪੈਸੇ ਵੀ ਉਸ ਦੇ ਕਿਸੇ ਕੰਮ ਨਹੀਂ ਆਏ ਸੀ ਕਿਉਂਕਿ ਨਾ ਉਸ ਦਾ ਚਿਹਰਾ ਠੀਕ ਹੋਇਆ ਸੀ ਅਤੇ ਨਾ ਹੀ ਕੋਈ ਕੁੜੀ ਉਸ ਦੇ ਪੈਸੇ ਦੀ ਵਜ੍ਹਾ ਨਾਲ ਉਸ ਨਾਲ ਵਿਆਹ ਕਰਨ ਦੇ ਲਈ ਤਿਆਰ ਸੀ। ਉਹ ਇਕੱਲੇ ਹੀ ਜ਼ਿੰਦਗੀ ਗੁਜ਼ਾਰ ਰਿਹਾ ਸੀ। ਉਸ ਨੂੰ ਹਮੇਸ਼ਾ ਦੇਖ ਕੇ ਮੈਨੂੰ ਉਸ ਤੇ ਤਰਸ ਆਉਂਦਾ ਸੀ, ਪਰ ਇਸ ਸਮੇਂ ਉਹ ਮੈਨੂੰ ਜਿਸ ਨਜ਼ਰਾਂ ਨਾਲ ਦੇਖ ਰਿਹਾ ਸੀ, ਉਹਨਾਂ ਨੂੰ ਦੇਖ ਕੇ ਮੈਂ ਡਰ ਗਈ ਸੀ। ਰੂਪਾਲੀ ਬਹੁਤ ਦੇਰ ਤੱਕ ਮੇਰੇ ਚਿਹਰੇ ਨੂੰ ਦੇਖਦੀ ਰਹੀ। ਫਿਰ ਮੈਨੂੰ ਕਹਿਣ ਲੱਗੀ ਕਿ ਤੂੰ ਰਵੀ ਨੂੰ ਦੇਖ ਕੇ ਡਰ ਕਿਉਂ ਜਾਂਦੀ ਹੈ? ਉਹ ਬਹੁਤ ਚੰਗਾ ਹੈ। ਪਤਾ ਨਹੀਂ ਕਿਉਂ ਉਸ ਨੂੰ ਦੇਖ ਕੇ ਮੈਨੂੰ ਡਰ ਲੱਗਦਾ ਸੀ। ਉਸ ਦਾ ਚਿਹਰਾ ਕੀ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਰਹੇਗਾ? ਇਹ ਠੀਕ ਨਹੀਂ ਹੋ ਸਕਦਾ। ਰੂਪਾਲੀ ਉਦਾਸ ਹੋ ਗਈ। ਉਸ ਸਮੇਂ ਕਹਿਣ ਲੱਗੀ ਕਿ ਇਹਨਾਂ ਲੋਕਾਂ ਨੇ ਬਹੁਤ ਕੋਸ਼ਿਸ਼ ਕੀਤੀ ਹੈ, ਪਰ ਇਸ ਦਾ ਇਲਾਜ ਮੁਮਕਿਨ ਨਹੀਂ ਹੋ ਸਕਿਆ।
ਗੱਲ ਉਸ ਸਮੇਂ ਖਤਮ ਹੋ ਗਈ ਸੀ। ਮੈਂ ਸੋਚਦੀ ਸੀ ਕਿ ਰੂਪਾਲੀ ਦਾ ਦਿਲ ਕਿੰਨਾ ਵੱਡਾ ਸੀ ਕਿ ਉਸਨੇ ਆਪਣਾ ਪਤੀ ਮੇਰੇ ਹਵਾਲੇ ਕਰ ਦਿੱਤਾ ਸੀ, ਕਿ ਉਸ ਨੂੰ ਔਲਾਦ ਦੀ ਇਸ ਕਦਰ ਦਿਲ ਵਿੱਚ ਇੱਛਾ ਸੀ ਕਿ ਉਹ ਇੰਨੀ ਵੱਡੀ ਕੁਰਬਾਨੀ ਵੀ ਦੇ ਸਕਦੀ ਸੀ। ਮੇਰਾ ਪਤੀ ਹਰ ਰੋਜ਼ ਕਮਰੇ ਵਿੱਚ ਆਉਣ ਤੋਂ ਬਾਅਦ ਲਾਈਟ ਬੰਦ ਕਰ ਦਿਆ ਕਰਦਾ ਸੀ। ਉਹਨਾਂ ਦਾ ਕਹਿਣਾ ਸੀ ਕਿ ਮੈਂ ਰੂਪਾਲੀ ਦੀ ਜਗ੍ਹਾ ਕਿਸੇ ਹੋਰ ਨੂੰ ਕਦੇ ਵੀ ਨਹੀਂ ਦੇ ਸਕਦਾ, ਇਸ ਲਈ ਜਦੋਂ ਤੱਕ ਅਜਿਹਾ ਚੱਲਦਾ ਹੈ ਚੱਲਣ ਦਿਓ, ਜਦੋਂ ਤੱਕ ਮੈਂ ਠੀਕ ਨਹੀਂ ਹੋ ਜਾਂਦਾ ਤੂੰ ਇਹ ਸਭ ਬਰਦਾਸ਼ਤ ਕਰ। ਮੈਨੂੰ ਵੀ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਸੀ। ਰੂਪਾਲੀ ਦੀ ਤਬੀਅਤ ਵੀ ਕਈ ਦਿਨਾਂ ਤੋਂ ਖਰਾਬ ਸੀ। ਮੈਂ ਉਸ ਨੂੰ ਬਹੁਤ ਕਿਹਾ ਕਿ ਮੈਂ ਤੈਨੂੰ ਡਾਕਟਰ ਦੇ ਕੋਲ ਲੈ ਕੇ ਚੱਲਦੀ ਹਾਂ, ਪਰ ਉਸਨੇ ਮੇਰੀ ਗੱਲ ਨਹੀਂ ਮੰਨੀ ਅਤੇ ਫਿਰ ਸ਼ਾਮ ਨੂੰ ਜਦੋਂ ਮੇਰੇ ਪਤੀ ਘਰ ਆਏ ਤਾਂ ਉਹ ਉਹਨਾਂ ਦੇ ਨਾਲ ਡਾਕਟਰ ਦੇ ਕੋਲ ਗਈ ਅਤੇ ਇਹ ਦੇਖ ਕੇ ਮੈਨੂੰ ਬਹੁਤ ਅਜੀਬ ਜਿਹਾ ਅਹਿਸਾਸ ਹੋਇਆ ਸੀ। ਅੱਜ ਰਾਤ ਨੂੰ ਮੈਂ ਉਸ ਨੂੰ ਦੇਖਣ ਦੇ ਲਈ ਉਸ ਦੇ ਕਮਰੇ ਵਿੱਚ ਆ ਗਈ। ਕਮਰੇ ਦਾ ਦਰਵਾਜ਼ਾ ਅੰਦਰ ਤੋਂ ਬੰਦ ਸੀ, ਪਰ ਅੰਦਰ ਤੋਂ ਕਿਸੇ ਦੇ ਗੱਲ ਕਰਨ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਮੈਂ ਹੈਰਾਨ ਰਹਿ ਗਈ ਕਿ ਰੂਪਾਲੀ ਦੇ ਕਮਰੇ ਵਿੱਚ ਇਹ ਆਦਮੀ ਕੌਣ ਸੀ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ ਕਿ ਰੂਪਾਲੀ ਦਾ ਕਿਸੇ ਨਾਲ ਚੱਕਰ ਚੱਲ ਰਿਹਾ ਸੀ। ਰੂਪਾਲੀ ਕਿਸੇ ਹੋਰ ਮਰਦ ਨੂੰ ਪਸੰਦ ਕਰਨ ਲੱਗੀ ਸੀ, ਇਸ ਲਈ ਉਸਨੇ ਆਪਣੇ ਪਤੀ ਦਾ ਦੂਜਾ ਵਿਆਹ ਕਰਵਾ ਦਿੱਤਾ ਸੀ। ਇਸ ਲਈ ਉਸਨੇ ਆਪਣੇ ਪਤੀ ਨੂੰ ਮੇਰੇ ਹਵਾਲੇ ਕੀਤਾ। ਨਹੀਂ, ਉਹ ਕਿਉਂ ਅਜਿਹਾ ਕਰ ਸਕਦੇ ਸੀ? ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਕਮਰੇ ਦਾ ਦਰਵਾਜ਼ਾ ਅੰਦਰ ਤੋਂ ਬੰਦ ਸੀ। ਫਿਰ ਮੈਂ ਸੋਚਦੇ ਹੋਏ ਆਪਣੇ ਕਮਰੇ ਵਿੱਚ ਵਾਪਸ ਆ ਗਈ ਸੀ। ਰੂਪਾਲੀ ਇਸ ਤਰ੍ਹਾਂ ਕਿਵੇਂ ਕਰ ਸਕਦੀ ਸੀ? ਉਹ ਤਾਂ ਆਪਣੇ ਪਤੀ ਨੂੰ ਬਹੁਤ ਪਿਆਰ ਕਰਦੀ ਸੀ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਇਹ ਸਭ ਕੀ ਹੈ। ਹੁਣ ਹਰ ਦੂਜੇ ਤੀਜੇ ਦਿਨ ਮੈਂ ਜਦੋਂ ਵੀ ਆਪਣੇ ਕਮਰੇ ਤੋਂ ਬਾਹਰ ਨਿਕਲਦੀ ਤਾਂ ਰੂਪਾਲੀ ਦੇ ਕਮਰੇ ਵਿੱਚੋਂ ਆਵਾਜ਼ ਸੁਣਾਈ ਦੇ ਰਹੀ ਹੁੰਦੀ ਸੀ। ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਉਸ ਦਾ ਸੱਚ ਵਿੱਚ ਹੀ ਕਿਸੇ ਦੇ ਨਾਲ ਚੱਕਰ ਚੱਲ ਰਿਹਾ ਸੀ ਅਤੇ ਫਿਰ ਮੈਂ ਆਪਣੇ ਪਤੀ ਨੂੰ ਇਹ ਗੱਲ ਦੱਸਣਾ ਚਾਹੁੰਦੀ ਸੀ, ਪਰ ਰੂਪਾਲੀ ਮੇਰੀ ਸਹੇਲੀ ਸੀ, ਮੈਂ ਉਸ ਦੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੀ ਸੀ? ਮੈਂ ਸੋਚਿਆ ਕਿ ਮੈਨੂੰ ਰੂਪਾਲੀ ਨੂੰ ਸਮਝਾਉਣਾ ਚਾਹੀਦਾ ਹੈ ਕਿ ਆਪਣੇ ਪਤੀ ਨੂੰ ਧੋਖਾ ਨਾ ਦੇਵੇ। ਉਸ ਦੀ ਤਬੀਅਤ ਠੀਕ ਹੋਣ ਦੀ ਬਜਾਏ ਖਰਾਬ ਹੋ ਰਹੀ ਸੀ ਅਤੇ ਉਸ ਨੂੰ ਇਸ ਗੱਲ ਦੀ ਕੋਈ ਚਿੰਤਾ ਵੀ ਨਹੀਂ ਸੀ। ਉਹ ਬਹੁਤ ਕੁਝ ਖਾਂਦੀ ਸੀ, ਜੋ ਕੁਝ ਵੀ ਖਾਂਦੀ ਸੀ ਉਲਟੀ ਆ ਜਾਂਦੀ ਸੀ, ਪਰ ਉਹ ਇਸ ਗੱਲ ਨੂੰ ਨਾਰਮਲ ਅੰਦਾਜ਼ ਵਿੱਚ ਲੈ ਰਹੀ ਸੀ, ਜਿਵੇਂ ਇਹ ਕੋਈ ਚਿੰਤਾ ਦੀ ਗੱਲ ਹੀ ਨਾ ਹੋਵੇ। ਮੈਨੂੰ ਬਹੁਤ ਪਰੇਸ਼ਾਨੀ ਸੀ। ਮੇਰੇ ਪਤੀ ਹਰ ਰਾਤ ਮੈਨੂੰ ਇਸ ਤਰ੍ਹਾਂ ਪ੍ਰੇਮ ਕਰਦੇ ਸੀ ਜਿਵੇਂ ਉਹਨਾਂ ਦਾ ਰੂਪਾਲੀ ਨਾਲ ਕੋਈ ਤਾਲੁਕ ਹੀ ਨਾ ਹੋਵੇ। ਮੈਂ ਆਪਣੇ ਪਤੀ ਨੂੰ ਕਹਿੰਦੀ ਸੀ ਕਿ ਤੁਹਾਨੂੰ ਰੂਪਾਲੀ ਨੂੰ ਵੀ ਸਮਾਂ ਦੇਣਾ ਚਾਹੀਦਾ ਹੈ, ਤੁਹਾਨੂੰ ਉਸ ਦੇ ਕਮਰੇ ਦੇ ਵਿੱਚ ਵੀ ਜਾਣਾ ਚਾਹੀਦਾ ਹੈ, ਪਰ ਉਹ ਕਹਿੰਦੇ ਕਿ ਇੰਨੇ ਸਾਲਾਂ ਤੋਂ ਮੈਂ ਉਸ ਨੂੰ ਹੀ ਤਾਂ ਸਮਾਂ ਦੇ ਰਿਹਾ ਹਾਂ, ਸਾਡਾ ਨਵਾਂ-ਨਵਾਂ ਵਿਆਹ ਹੋਇਆ ਹੈ ਅਤੇ ਸਾਨੂੰ ਇਕੱਠੇ ਜ਼ਿਆਦਾ ਤੋਂ ਜ਼ਿਆਦਾ ਸਮਾਂ ਗੁਜ਼ਾਰਨਾ ਚਾਹੀਦਾ ਹੈ। ਉਹਨਾਂ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਜਾਂਦੀ ਸੀ ਅਤੇ ਫਿਰ ਮੈਂ ਰੂਪਾਲੀ ਨੂੰ ਪੁੱਛਿਆ ਕਿ ਰਾਤ ਨੂੰ ਤੇਰੇ ਕਮਰੇ ਵਿੱਚ ਕੌਣ ਸੀ? ਤੂੰ ਕਿਸੇ ਨਾਲ ਗੱਲ ਕਰ ਰਹੀ ਸੀ? ਜਾਣਦੀ ਹੈ ਜੇਕਰ ਤੇਰੇ ਪਤੀ ਨੂੰ ਪਤਾ ਚੱਲ ਗਿਆ ਤਾਂ ਕੀ ਹੋਵੇਗਾ? ਰੂਪਾਲੀ ਦੇ ਚਿਹਰੇ ਦਾ ਰੰਗ ਬਦਲ ਗਿਆ। ਉਹ ਮੈਨੂੰ ਕਹਿਣ ਲੱਗੀ ਕਿ ਇਹ ਗੱਲ ਕਿਸੇ ਨੂੰ ਵੀ ਨਾ ਦੱਸੀਂ। ਇਹ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ। ਮੈਂ ਉਸ ਨੂੰ ਕਹਿਣ ਲੱਗੀ ਕਿ ਮੈਂ ਤਾਂ ਕਿਸੇ ਨੂੰ ਵੀ ਨਹੀਂ ਦੱਸੂੰਗੀ, ਪਰ ਜੇਕਰ ਖੁਦ ਹੀ ਤੇਰੇ ਪਤੀ ਨੂੰ ਪਤਾ ਚੱਲ ਗਿਆ ਤਾਂ ਜਾਣਦੀ ਹੈ ਕੀ ਹੋਵੇਗਾ? ਉਹ ਤੈਨੂੰ ਆਪਣੀ ਜ਼ਿੰਦਗੀ ਤੋਂ ਕੱਢ ਦੇਵੇਗਾ। ਰਾਤ ਨੂੰ ਸੌਂਦੇ ਹੋਏ ਮੈਂ ਅਜੀਬ ਜਿਹਾ ਸੁਪਨਾ ਦੇਖਿਆ ਸੀ, ਜਿਸ ਨੂੰ ਦੇਖ ਕੇ ਮੈਂ ਡਰ ਗਈ ਸੀ। ਮੈਂ ਆਪਣੇ ਪਤੀ ਵੱਲ ਦੇਖਿਆ, ਉਹ ਸੌਂ ਰਿਹਾ ਸੀ। ਮੈਨੂੰ ਹਨੇਰੇ ਵਿੱਚ ਬਹੁਤ ਡਰ ਲੱਗ ਰਿਹਾ ਸੀ, ਇਸ ਲਈ ਮੈਂ ਕਮਰੇ ਦੀ ਲਾਈਟ ਚਲਾ ਦਿੱਤੀ। ਲਾਈਟ the on ਕਰਨਾ ਹੀ ਸੀ ਕਿ ਮੇਰੇ ਪਤੀ ਘਬਰਾ ਕੇ ਉੱਠ ਬੈਠ ਗਏ। ਹੁਣ ਜਦੋਂ ਮੈਂ ਉਹਨਾਂ ਦਾ ਚਿਹਰਾ ਦੇਖਿਆ ਤਾਂ ਮੈਂ ਬੁਰੀ ਤਰ੍ਹਾਂ ਨਾਲ ਚੀਕ ਪਈ ਸੀ, ਕਿਉਂਕਿ ਮੇਰੇ ਸਾਹਮਣੇ ਮੇਰੇ ਪਤੀ ਦਾ। ਮੈਂ ਛੋਟੀ ਜਿਹੀ ਸੀ ਜਦੋਂ ਮੇਰੇ ਪਿਤਾ ਜੀ ਦੀ ਮੌਤ ਹੋ ਗਈ ਸੀ। ਮੇਰੀ ਮਾਂ ਨੇ ਹੀ ਮੈਨੂੰ ਪਾਲਿਆ ਸੀ। ਉਹਨਾਂ ਨੇ ਮੇਰਾ ਬਹੁਤ ਖਿਆਲ ਰੱਖਿਆ ਸੀ। ਉਹਨਾਂ ਦੇ ਲਈ ਮੈਂ ਹੀ ਸਭ ਤੋਂ ਵੱਧ ਕੇ ਸੀ। ਮੇਰੀ ਖੁਸ਼ੀ ਤੋਂ ਜ਼ਿਆਦਾ ਤਾਂ ਉਹਨਾਂ ਲਈ ਕੁਝ ਵੀ ਚੰਗਾ ਨਹੀਂ ਸੀ ਅਤੇ ਮੈਂ ਵੀ ਉਹਨਾਂ ਨੂੰ ਖੁਸ਼ ਕਰਨ ਦੇ ਲਈ ਹਰ ਉਹ ਕੰਮ ਕਰਦੀ ਸੀ ਜੋ ਉਹ ਮੈਨੂੰ ਕਹਿੰਦੀ ਸੀ। ਹੁਣ ਮੇਰੀ ਮਾਂ ਦੀ ਤਬੀਅਤ ਪਹਿਲਾਂ ਤੋਂ ਵੀ ਜ਼ਿਆਦਾ ਖਰਾਬ ਰਹਿਣ ਲੱਗੀ ਸੀ। ਹੁਣ ਉਹਨਾਂ ਦੇ ਲਈ ਹਸਪਤਾਲ ਵਿੱਚ ਬਹੁਤ ਜ਼ਿਆਦਾ ਭੱਜ ਦੌੜ ਕਰਨੀ ਪੈਂਦੀ ਸੀ ਅਤੇ ਇਹ ਸਾਰੀ ਭੱਜ ਦੌੜ ਰਵੀ ਹੀ ਕਰਦਾ ਸੀ। ਮੈਨੂੰ ਕੁਝ ਪਤਾ ਨਹੀਂ ਚੱਲਦਾ ਸੀ ਕਿ ਕਿਹੜਾ ਟੈਸਟ ਕਿੱਥੋਂ ਕਰਵਾਉਣਾ ਹੈ, ਕਿਸ ਡਾਕਟਰ ਨੂੰ ਕਦੋਂ ਬੁਲਾਉਣਾ ਹੈ ਅਤੇ ਇਹ ਸਾਰਾ ਕੁਝ ਰਵੀ ਹੀ ਕਰਦਾ ਸੀ ਅਤੇ ਮੈਂ ਦਿਲ ਹੀ ਦਿਲ ਵਿੱਚ ਉਸ ਦਾ ਅਹਿਸਾਨਮੰਦ ਸੀ। ਪਰ ਇਸ ਸਭ ਵਿੱਚ ਵੀ ਕੁਝ ਹਾਸਲ ਨਹੀਂ ਹੋਇਆ ਸੀ। ਮੇਰੀ ਮਾਂ ਇੱਕ ਦਿਨ ਮੈਨੂੰ ਰੋਂਦੇ ਹੋਏ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ ਸੀ। ਹੁਣ ਮੈਂ ਟੁੱਟ ਕੇ ਰਹਿ ਗਈ ਸੀ। ਅਜਿਹੇ ਸਮੇਂ ਵਿੱਚ ਰੂਪਾਲੀ ਹੀ ਸੀ ਜਿਸ ਨੇ ਮੈਨੂੰ ਸਹਾਰਾ ਦਿੱਤਾ ਸੀ। ਉਹ ਮੈਨੂੰ ਕਹਿਣ ਲੱਗੀ, ਤੇਰੀ ਮਾਂ ਬਹੁਤ ਚੰਗੀ ਹੈ ਅਤੇ ਰੱਬ ਉਹਨਾਂ ਨੂੰ ਆਪਣੇ ਕੋਲ ਚੰਗੀ ਜਗ੍ਹਾ ਤੇ ਰੱਖੇਗਾ। ਤੂੰ ਉਹਨਾਂ ਦੇ ਲਈ ਪਰੇਸ਼ਾਨ ਨਾ ਹੋਇਆ ਕਰ, ਤੂੰ ਪੂਜਾ ਪਾਠ ਕਰਿਆ ਕਰ, ਤੈਨੂੰ ਸ਼ਾਂਤੀ ਮਿਲੇਗੀ। ਮੈਂ ਫਿਰ ਜ਼ਿਆਦਾਤਰ ਸਮਾਂ ਪੂਜਾ ਪਾਠ ਵਿੱਚ ਹੀ ਗੁਜ਼ਾਰਨ ਲੱਗੀ ਸੀ ਤਾਂ ਕਿ ਮੇਰੇ ਦਿਲ ਨੂੰ ਸ਼ਾਂਤੀ ਮਿਲੇ, ਮੇਰੇ ਦਿਲ ਨੂੰ ਵੀ ਸਕੂਨ ਮਿਲ ਸਕੇ। ਬਹੁਤ ਦਿਨਾਂ ਤੋਂ ਮੈਂ ਮਾਂ ਦੇ ਘਰ ਵਿੱਚ ਹੀ ਸੀ। ਉਹਨਾਂ ਦੀ ਫੋਟੋ ਨੂੰ ਦੇਖਦੀ ਰਹਿੰਦੀ, ਕਿੰਨੇ ਕਿੰਨੇ ਘੰਟੇ ਉਹਨਾਂ ਦੇ ਕਮਰੇ ਵਿੱਚ ਬੈਠੀ ਰਹਿੰਦੀ, ਉਹਨਾਂ ਨਾਲ ਇਕੱਲੇ ਗੱਲਾਂ ਕਰਦੀ ਰਹਿੰਦੀ। ਮੈਨੂੰ ਇਸ ਤਰ੍ਹਾਂ ਲੱਗਣ ਲੱਗਿਆ ਸੀ ਕਿ ਮੈਂ ਪਾਗਲ ਹੋ ਜਾਵਾਂਗੀ। ਅਜਿਹੇ ਸਮੇਂ ਵਿੱਚ ਰੂਪਾਲੀ ਤੇ ਮੇਰੇ ਪਤੀ ਘਰ ਵਿੱਚ ਆਉਂਦੇ, ਉਹ ਮੈਨੂੰ ਹੌਸਲਾ ਦਿੰਦੇ, ਨਾਲ ਚੱਲਣ ਦੇ ਲਈ ਕਹਿੰਦੇ ਅਤੇ ਮੈਂ ਉਹਨਾਂ ਨੂੰ ਕੁਝ ਦਿਨ ਬਾਅਦ ਆਉਣ ਦਾ ਕਹਿ ਕੇ ਟਾਲ ਦਿਆ ਕਰਦੀ ਸੀ। ਮੇਰਾ ਜੇਠ ਵੀ ਹਰ ਰੋਜ਼ ਘਰ ਵਿੱਚ ਆਉਣ ਲੱਗਿਆ ਸੀ। ਕਿੰਨੇ ਕਿੰਨੇ ਘੰਟੇ ਬੈਠਾ ਰਹਿੰਦਾ ਸੀ, ਮੇਰੇ ਚਿਹਰੇ ਵੱਲ ਦੇਖਦਾ ਰਹਿੰਦਾ ਸੀ, ਪਰ ਮੈਂ ਉਸ ਦੀ ਚੰਗਿਆਈ ਹੋਣ ਦੇ ਬਾਵਜੂਦ ਵੀ ਉਸ ਦੇ ਚਿਹਰੇ ਵੱਲ ਨਹੀਂ ਦੇਖ ਪਾਉਂਦੀ ਸੀ, ਕਿਉਂਕਿ ਉਸ ਨੂੰ ਦੇਖ ਕੇ ਮੈਨੂੰ ਡਰ ਦਾ ਅਹਿਸਾਸ ਹੁੰਦਾ ਸੀ। ਉਹ ਇਸ ਚੀਜ਼ ਨੂੰ ਸਮਝਦੇ ਹੋਏ ਵੀ ਮੇਰੇ ਕੋਲ ਬਹੁਤ ਜ਼ਿਆਦਾ ਸਮਾਂ ਗੁਜ਼ਾਰ ਕੇ ਉੱਥੋਂ ਚਲਾ ਜਾਂਦਾ ਸੀ। ਹੁਣ ਮੈਂ ਰੂਪਾਲੀ ਵਿੱਚ ਇੱਕ ਅਜੀਬ ਜਿਹੀ ਤਬਦੀਲੀ ਨੋਟ ਕੀਤੀ ਸੀ। ਉਸ ਦਾ ਸਰੀਰ ਵੱਡਾ ਜਿਹਾ ਲੱਗਣ ਲੱਗਿਆ ਸੀ ਅਤੇ ਉਹ ਪਹਿਲਾਂ ਤੋਂ ਖੁਸ਼ ਰਹਿਣ ਲੱਗੀ ਸੀ। ਮੇਰੇ ਪਤੀ ਵੀ ਬਹੁਤ ਖੁਸ਼ ਰਹਿਣ ਲੱਗੇ ਸੀ। ਮੈਂ ਜਦੋਂ ਰੁਪਾਲੀ ਨੂੰ ਇਸ ਗੱਲ ਦੀ ਵਜ੍ਹਾ ਪੁੱਛਦੀ ਤਾਂ ਉਹ ਮੈਨੂੰ ਟਾਲ ਦਿੰਦੀ ਸੀ। ਪਤਾ ਨਹੀਂ ਮੈਨੂੰ ਅਜਿਹਾ ਕਿਉਂ ਲੱਗਦਾ ਸੀ ਜਿਵੇਂ ਉਹ ਮੇਰੇ ਤੋਂ ਕੁਝ ਲੁਕਾ ਰਹੀ ਸੀ। ਕੋਈ ਅਜਿਹੀ ਗੱਲ ਸੀ ਜੋ ਮੇਰੇ ਸਾਹਮਣੇ ਹੁੰਦੇ ਹੋਏ ਵੀ ਮੈਨੂੰ ਨਜ਼ਰ ਨਹੀਂ ਆ ਰਹੀ ਸੀ, ਪਰ ਉਹ ਗੱਲ ਕੀ ਸੀ, ਮੈਨੂੰ ਇਹ ਸਮਝ ਨਹੀਂ ਆ ਰਹੀ ਸੀ। ਹੁਣ ਜਦੋਂ ਬਹੁਤ ਸਾਰੇ ਦਿਨ ਲੰਘ ਗਏ ਤਾਂ ਮੈਂ ਵਾਪਸ ਜਾਣ ਦੇ ਬਾਰੇ ਵਿੱਚ ਸੋਚ ਲਿਆ ਸੀ। ਫਿਰ ਮੈਂ ਫੈਸਲਾ ਕਰ ਲਿਆ ਸੀ ਕਿ ਹੁਣ ਮੈਨੂੰ ਆਪਣੇ ਘਰ ਜਾਣਾ ਹੀ ਪਵੇਗਾ। ਮੈਨੂੰ ਦਿਲ ਹੀ ਦਿਲ ਵਿੱਚ ਇਸ ਗੱਲ ਦਾ ਵੀ ਦੁੱਖ ਸੀ ਕਿ ਮੈਂ ਵਿਆਹ ਕਰਨ ਵਿੱਚ ਜਲਦੀ ਕਰ ਦਿੱਤੀ ਸੀ। ਇਹ ਵਿਆਹ ਤਾਂ ਮੈਂ ਆਪਣੀ ਮਾਂ ਦੀ ਵਜ੍ਹਾ ਨਾਲ ਕੀਤਾ ਸੀ, ਪਰ ਅਜਿਹਾ ਕਰਕੇ ਵੀ ਉਹਨਾਂ ਦੀ ਜਾਨ ਨਹੀਂ ਬਚਾ ਸਕੀ ਸੀ। ਜੇਕਰ ਮੈਂ ਅੱਜ ਰੁਪਾਲੀ ਦੇ ਪਤੀ ਦੇ ਨਾਲ ਵਿਆਹ ਨਾ ਕਰਦੀ ਤਾਂ ਅੱਜ ਫਿਰ ਮੈਂ ਵਿਜੇ ਨੂੰ ਹਾਸਲ ਕਰ ਸਕਦੀ ਸੀ। ਅੱਜ ਅਸੀਂ ਦੋਨੇ ਇਕੱਠੇ ਜ਼ਿੰਦਗੀ ਗੁਜ਼ਾਰ ਸਕਦੇ ਸੀ, ਪਰ ਹੁਣ ਤਾਂ ਅਜਿਹਾ ਮੁਮਕਿਨ ਹੀ ਨਹੀਂ ਸੀ। ਅਤੇ ਫਿਰ ਕੁਝ ਦਿਨਾਂ ਦੇ ਬਾਅਦ ਜਦੋਂ ਮੈਂ ਘਰ ਆਈ ਤਾਂ ਪੂਜਾ ਨੇ ਮੇਰਾ ਖੁਸ਼ ਦਿਲ ਨਾਲ ਘਰ ਵਿੱਚ ਸਵਾਗਤ ਕੀਤਾ ਸੀ। ਹੁਣ ਫਿਰ ਤੋਂ ਉਸੇ ਤਰ੍ਹਾਂ ਹੀ ਜ਼ਿੰਦਗੀ ਸ਼ੁਰੂ ਹੋ ਗਈ ਸੀ। ਹੁਣ ਵੀ ਮੇਰੇ ਪਤੀ ਕਮਰੇ ਦੇ ਵਿੱਚ ਆਉਣ ਤੋਂ ਬਾਅਦ ਲਾਈਟ ਬੰਦ ਕਰ ਦਿਆ ਕਰਦੇ ਸੀ, ਕਿਉਂਕਿ ਉਸ ਦਿਨ ਦਾ ਡਰ ਮੇਰੇ ਤੇ ਸਵਾਰ ਸੀ। ਉਸ ਦਿਨ ਤੋਂ ਬਾਅਦ ਮੈਂ ਡਰ ਗਈ ਸੀ, ਇਸ ਲਈ ਆਪਣੇ ਪਤੀ ਨੂੰ ਸਾਫ਼ ਤੌਰ ਤੇ ਕਹਿ ਦਿੱਤਾ ਸੀ ਕਿ ਅੱਜ ਦੇ ਬਾਅਦ ਮੈਂ ਕਮਰੇ ਵਿੱਚ ਲਾਈਟ ਬੰਦ ਨਹੀਂ ਕਰੂੰਗੀ। ਇਹ ਸੁਣ ਕੇ ਉਹ ਹੈਰਾਨ ਰਹਿ ਗਏ। ਉਸ ਸਮੇਂ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਨਾਲ ਇੱਕ ਅਜਿਹਾ ਹਾਦਸਾ ਹੋ ਚੁੱਕਿਆ ਹੈ ਜੋ ਮੈਂ ਚਾਹ ਕੇ ਵੀ ਤੁਹਾਨੂੰ ਨਹੀਂ ਦੱਸ ਸਕਦੀ, ਪਰ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਤੁਸੀਂ ਮੇਰੇ ਤੋਂ ਕਦੇ ਪੁੱਛੋਗੇ ਵੀ ਨਹੀਂ। ਅਤੇ ਫਿਰ ਮੇਰੇ ਪਤੀ ਕਮਰੇ ਤੋਂ ਬਾਹਰ ਚਲੇ ਗਏ। ਉਸ ਦੇ ਬਾਅਦ 2 ਦਿਨ ਲੰਘ ਗਏ ਸੀ। ਹੁਣ ਤੱਕ ਮੇਰੇ ਪਤੀ ਰਾਤ ਨੂੰ ਕਮਰੇ ਦੇ ਵਿੱਚ ਨਹੀਂ ਆਏ। ਇਸ ਗੱਲ ਤੇ ਮੈਨੂੰ ਹੈਰਾਨੀ ਹੁੰਦੀ ਸੀ ਕਿ ਆਖਰ ਉਹਨਾਂ ਨੂੰ ਲਾਈਟ ਬੰਦ ਕਰਨ ਦੀ ਗੱਲ ਤੇ ਇਤਰਾਜ਼ ਕਿਉਂ ਸੀ। ਮੈਨੂੰ ਦਿਲ ਹੀ ਦਿਲ ਵਿੱਚ ਸ਼ੱਕ ਹੋਣ ਲੱਗਿਆ ਸੀ ਕਿ ਕਿਤੇ ਕੁਝ ਗਲਤ ਤਾਂ ਨਹੀਂ ਸੀ। ਜੋ ਕੁਝ ਉਸ ਦਿਨ ਮੈਂ ਦੇਖਿਆ ਸੀ ਉਹ ਕੀ ਸੀ? ਮੇਰਾ ਜੇਠ ਉਸ ਦਿਨ ਇਸ ਕਮਰੇ ਵਿੱਚ ਕੀ ਕਰ ਰਿਹਾ ਸੀ? ਕਿਤੇ ਅਜਿਹਾ ਤਾਂ ਨਹੀਂ ਸੀ ਕਿ ਹਰ ਰੋਜ਼ ਮੇਰਾ ਜੇਠ ਹੀ ਪਤੀ ਦੀ ਬਜਾਏ ਮੇਰੇ ਕਮਰੇ ਵਿੱਚ ਆ ਜਾਂਦਾ ਹੋਵੇ। ਇਹ ਸੋਚ ਕੇ ਮੈਂ ਹੈਰਾਨ ਰਹਿ ਗਈ, ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਅਤੇ ਫਿਰ ਕੁਝ ਦਿਨਾਂ ਤੋਂ ਮੇਰੀ ਤਬੀਅਤ ਵੀ ਖਰਾਬ ਰਹਿਣ ਲੱਗੀ ਸੀ। ਮੈਂ ਰੁਪਾਲੀ ਦੇ ਨਾਲ ਡਾਕਟਰ ਦੇ ਕੋਲ ਆਈ ਤਾਂ ਉਹ ਮੇਰਾ ਚੈੱਕਅਪ ਕਰਨ ਤੋਂ ਬਾਅਦ ਰੁਪਾਲੀ ਨੂੰ ਕਹਿਣ ਲੱਗੀ ਕਿ ਰੱਬ ਨੇ ਚਾਹਿਆ ਤਾਂ ਉਹ ਤੁਹਾਨੂੰ ਦੋਵਾਂ ਨੂੰ ਮੁੰਡਾ ਦੇਵੇਗਾ ਅਤੇ ਤੁਹਾਨੂੰ ਦੇਖ ਕੇ ਸਾਫ਼ ਅੰਦਾਜ਼ਾ ਹੋ ਰਿਹਾ ਹੈ ਕਿ ਤੁਹਾਡੇ ਮੁੰਡਾ ਹੀ ਹੋਵੇਗਾ। ਇਹ ਸੁਣ ਕੇ ਮੇਰਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ ਸੀ। ਰੁਪਾਲੀ ਵੱਲ ਦੇਖਿਆ ਤਾਂ ਉਸ ਦੇ ਚਿਹਰੇ ਦਾ ਰੰਗ ਬਦਲ ਗਿਆ ਸੀ। ਰੁਪਾਲੀ ਘਬਰਾ ਗਈ ਸੀ। ਮੈਂ ਰੁਪਾਲੀ ਨੂੰ ਪੁੱਛਿਆ ਕਿ ਡਾਕਟਰ ਇਹ ਸਭ ਕੀ ਕਹਿ ਰਹੀ ਹੈ? ਉਹ ਮੈਨੂੰ ਕਹਿਣ ਲੱਗੀ ਕਿ ਤੂੰ ਘਰ ਚੱਲ, ਮੈਂ ਤੈਨੂੰ ਘਰ ਜਾ ਕੇ ਸਾਰਾ ਕੁਝ ਦੱਸਦੀ ਹਾਂ। ਜਦੋਂ ਤੱਕ ਅਸੀਂ ਘਰ ਆਏ, ਮੈਂ ਇਹੀ ਸਭ ਕੁਝ ਸੋਚਦੇ ਸੋਚਦੇ ਪਰੇਸ਼ਾਨ ਹੋ ਗਈ ਸੀ। ਘਰ ਆਉਣ ਤੋਂ ਬਾਅਦ ਰੁਪਾਲੀ ਕਹਿਣ ਲੱਗੀ ਕਿ ਡਾਕਟਰ ਨੂੰ ਗਲਤਫਹਿਮੀ ਹੋਈ ਹੋਵੇਗੀ, ਉਹ ਪਤਾ ਨਹੀਂ ਕਿਸ ਵਜ੍ਹਾ ਨਾਲ ਇਹ ਗੱਲ ਕਹਿ ਰਹੀ ਸੀ। ਹਾਲਾਂਕਿ ਉਹ ਜਾਣਦੀ ਸੀ ਕਿ ਮੇਰੇ ਵਿਆਹ ਨੂੰ ਤਾਂ ਇੰਨੇ ਸਾਲ ਹੋ ਚੁੱਕੇ ਹਨ, ਅਤੇ ਹੁਣ ਤੱਕ ਮੇਰੇ ਬੱਚੇ ਨਹੀਂ ਹਨ। ਉਸ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ ਸੀ। ਕੁਝ ਦਿਨਾਂ ਤੋਂ ਬਾਅਦ ਰੂਪਾਲੀ ਦੀ ਤਬੀਅਤ ਇਸ ਤਰ੍ਹਾਂ ਹੋ ਗਈ ਸੀ ਜਿਸ ਨੂੰ ਮੈਂ ਚਾਹ ਕੇ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦੀ ਸੀ। ਉਸ ਦਾ ਪੇਟ ਬਾਹਰ ਨਿਕਲਣ ਲੱਗਿਆ ਸੀ ਅਤੇ ਉਸ ਦੀ ਖੁਸ਼ੀ ਦੇਖ ਕੇ ਅੰਦਾਜ਼ਾ ਹੁੰਦਾ ਸੀ ਕਿ ਯਕੀਨਨ ਉਸ ਦੀ ਵੱਡੀ ਇੱਛਾ ਪੂਰੀ ਹੋਣ ਵਾਲੀ ਸੀ। ਸ਼ਾਇਦ ਉਹ ਮਾਂ ਬਣਨ ਵਾਲੀ ਸੀ, ਪਰ ਉਹ ਮੇਰੇ ਤੋਂ ਇਹ ਗੱਲ ਕਿਉਂ ਲੁਕੋ ਰਹੀ ਸੀ? ਮੈਨੂੰ ਇਸ ਗੱਲ ਦੀ ਕੁਝ ਸਮਝ ਨਹੀਂ ਆ ਰਹੀ ਸੀ। ਇੱਕ ਦਿਨ ਮੈਂ ਉਸ ਨੂੰ ਆਪਣੇ ਪਤੀ ਨਾਲ ਗੱਲ ਕਰਦੇ ਹੋਏ ਸੁਣ ਲਿਆ ਤਾਂ ਮੈਂ ਸਿੱਧਾ ਉਹਨਾਂ ਦੇ ਕਮਰੇ ਵਿੱਚ ਗਈ ਅਤੇ ਉਹਨਾਂ ਨੂੰ ਕਹਿਣ ਲੱਗੀ ਕਿ ਮੈਨੂੰ ਆਖਰ ਸੱਚ-ਸੱਚ ਦੱਸੋ, ਇਹ ਸਭ ਕੀ ਨਾਟਕ ਹੈ? ਤੂੰ ਮੇਰੇ ਤੋਂ ਇਹ ਗੱਲ ਕਿਉਂ ਲੁਕੋਈ ਕਿ ਤੂੰ ਮਾਂ ਬਣਨ ਵਾਲੀ ਹੈ? ਜੇਕਰ ਤੈਨੂੰ ਔਲਾਦ ਦੀ ਖੁਸ਼ੀ ਮਿਲਣ ਵਾਲੀ ਸੀ ਤਾਂ ਤੂੰ ਆਪਣੇ ਪਤੀ ਦਾ ਵਿਆਹ ਮੇਰੇ ਨਾਲ ਕਿਉਂ ਕਰਵਾਇਆ? ਮੇਰੀ ਗੱਲ ਸੁਣ ਕੇ ਉਹ ਦੋਵੇਂ ਇੱਕ ਦੂਜੇ ਦੇ ਵੱਲ ਦੇਖਣ ਲੱਗੇ। ਉਸੇ ਸਮੇਂ ਰੂਪਾਲੀ ਕਹਿਣ ਲੱਗੀ ਕਿ ਅਸੀਂ ਇਸ ਤੋਂ ਜ਼ਿਆਦਾ ਸਮੇਂ ਤੱਕ ਸੱਚ ਨਹੀਂ ਲੁਕਾ ਸਕਦੇ। ਇੱਕ ਨਾ ਇੱਕ ਦਿਨ ਤਾਂ ਉਸ ਨੂੰ ਸੱਚ ਪਤਾ ਚੱਲਣਾ ਹੀ ਸੀ, ਤਾਂ ਕਿਉਂ ਨਾ ਅੱਜ ਹੀ ਅਸੀਂ ਇਸ ਨੂੰ ਸਾਰੀ ਸੱਚਾਈ ਦੱਸ ਦਈਏ। ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਨੂੰ ਅਜਿਹਾ ਲੱਗਣ ਲੱਗਿਆ ਸੀ ਜਿਵੇਂ ਉਹ ਮੈਨੂੰ ਕੋਈ ਅਜਿਹੀ ਗੱਲ ਦੱਸਣ ਵਾਲੀ ਸੀ ਜਿਸ ਨੂੰ ਸੁਣ ਕੇ ਮੈਨੂੰ ਧੱਕਾ ਲੱਗੇਗਾ। ਉਸ ਸਮੇਂ ਉਹਨਾਂ ਦੋਵਾਂ ਨੇ ਮੈਨੂੰ ਆਪਣੇ ਕੋਲ ਬੈਠਣ ਨੂੰ ਕਿਹਾ। ਜਦੋਂ ਮੈਂ ਉਹਨਾਂ ਦੇ ਸਾਹਮਣੇ ਬੈਠ ਗਈ ਤਾਂ ਉਹ ਕਹਿਣ ਲੱਗੇ ਕਿ ਰਵੀ ਛੋਟਾ ਜਿਹਾ ਸੀ ਤਾਂ ਉਹ ਬਹੁਤ ਹੀ ਪਿਆਰਾ ਬੱਚਾ ਸੀ। ਉਹ ਗੋਰਾ ਚਿੱਟਾ ਸੀ। ਉਸ ਨੂੰ ਦੇਖ ਕੇ ਹਰ ਕੋਈ ਉਸ ਨੂੰ ਪਿਆਰ ਕਰਦਾ ਸੀ। ਇੱਕ ਦਿਨ ਉਹ ਪਿਤਾ ਜੀ ਦੇ ਨਾਲ ਮੇਲੇ ਤੇ ਗਿਆ ਸੀ ਅਤੇ ਫਿਰ ਪਿਤਾ ਜੀ ਦੇ ਹੱਥ ਤੋਂ ਆਪਣਾ ਹੱਥ ਛੁਡਾ ਲਿਆ। ਉਹ ਉੱਥੋਂ ਭੱਜਣ ਲੱਗਿਆ ਸੀ। ਉਹ ਇੱਕ ਜਗ੍ਹਾ ਤੇ ਠੋਕਰ ਖਾ ਕੇ ਡਿੱਗ ਗਿਆ ਸੀ। ਉਸ ਦਾ ਚਿਹਰਾ ਗਰਮ ਤੇਲ ਦੀ ਕੜਾਹੀ ਵਿੱਚ ਜਾ ਲੱਗਿਆ ਸੀ, ਜਿਸ ਦੀ ਵਜ੍ਹਾ ਨਾਲ ਉਸ ਦਾ ਚਿਹਰਾ ਬੁਰੀ ਤਰ੍ਹਾਂ ਨਾਲ ਮੱਚ ਗਿਆ ਸੀ। ਉਸ ਸਮੇਂ ਉਸ ਨੂੰ ਡਾਕਟਰ ਦੇ ਕੋਲ ਲੈ ਕੇ ਜਾਇਆ ਗਿਆ। ਉਸ ਦੇ ਚਿਹਰੇ ਦਾ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਦਾ ਚਿਹਰਾ ਠੀਕ ਨਹੀਂ ਹੋ ਸਕਿਆ। ਡਾਕਟਰ ਦਾ ਕਹਿਣਾ ਸੀ ਕਿ ਸਮਾਂ ਗੁਜ਼ਰਨ ਦੇ ਨਾਲ-ਨਾਲ ਜਦੋਂ ਉਹ ਵੱਡਾ ਹੋ ਜਾਵੇਗਾ ਤਾਂ ਸਰਜਰੀ ਦੀ ਮਦਦ ਨਾਲ ਉਸ ਦਾ ਚਿਹਰਾ ਠੀਕ ਕੀਤਾ ਜਾ ਸਕਦਾ ਹੈ। ਇਹ ਸੁਣ ਕੇ ਉਸ ਦੇ ਮਾਤਾ-ਪਿਤਾ ਹੈਰਾਨ ਹੋ ਗਏ ਸੀ ਕਿ ਉਹਨਾਂ ਦੇ ਕੋਲ ਡਾਕਟਰ ਦੀ ਗੱਲ ਮੰਨਣ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਬਚਿਆ ਸੀ। ਪਰ ਵੱਡਾ ਹੋਣ ਤੋਂ ਬਾਅਦ ਜਦੋਂ ਉਸ ਨੂੰ ਸਰਜਰੀ ਦੇ ਲਈ ਲੈ ਕੇ ਗਏ ਤਾਂ ਉਸ ਸਮੇਂ ਹੀ ਸਾਰੇ ਡਾਕਟਰਾਂ ਨੇ ਕੋਸ਼ਿਸ਼ ਕਰ ਲਈ ਸੀ। ਉਹਨਾਂ ਦਾ ਕਹਿਣਾ ਸੀ ਕਿ ਰਵੀ ਦਾ ਚਿਹਰਾ ਹੁਣ ਕਦੇ ਵੀ ਠੀਕ ਨਹੀਂ ਹੋ ਸਕਦਾ। ਸਰਜਰੀ ਕਰਵਾਈ ਗਈ ਤਾਂ ਉਸ ਦਾ ਚਿਹਰਾ ਹੋਰ ਵਿਗੜ ਸਕਦਾ ਹੈ ਅਤੇ ਇਹ ਸੁਣ ਕੇ ਅਸੀਂ ਸਾਰੇ ਪਰੇਸ਼ਾਨ ਹੋ ਗਏ ਸੀ। ਰਵੀ ਦਾ ਕਹਿਣਾ ਸੀ ਕਿ ਉਹ ਜਿਹੋ ਜਿਹਾ ਵੀ ਨਜ਼ਰ ਆਉਂਦਾ ਹੈ, ਉਹ ਠੀਕ ਹੈ, ਉਸ ਨੂੰ ਖੁਦ ਨੂੰ ਬਦਲਣ ਦੀ ਜ਼ਰੂਰਤ ਨਹੀਂ। ਪਰ ਹਰ ਕਿਸੇ ਦੀ ਸੋਚ ਅਜਿਹੀ ਨਹੀਂ ਹੁੰਦੀ। ਉਸ ਦੇ ਲਈ ਰਿਸ਼ਤਾ ਦੇਖਿਆ ਜਾਂਦਾ ਸੀ ਤਾਂ ਕੁੜੀ ਉਸ ਨੂੰ ਦੇਖ ਕੇ ਮਨ੍ਹਾ ਕਰ ਦਿੰਦੀ ਸੀ। ਉਸ ਦਾ ਪੈਸਾ ਕੋਈ ਵੀ ਉਸ ਦੇ ਕੰਮ ਨਹੀਂ ਆਇਆ ਸੀ। ਉਸ ਦੀ ਸ਼ਕਲ ਸੂਰਤ ਦੀ ਬੁਨਿਆਦ ਬਣਾ ਕੇ ਕੁੜੀਆਂ ਉਸ ਨੂੰ ਦੇਖ ਕੇ ਨਫ਼ਰਤ ਨਾਲ ਮੂੰਹ ਮੋੜ ਲਿਆ ਕਰਦੀਆਂ ਸੀ। ਇੱਥੋਂ ਤੱਕ ਕਿ ਉਸ ਨੂੰ ਇੱਕ ਕੁੜੀ ਨਾਲ ਬਹੁਤ ਪਿਆਰ ਵੀ ਹੋ ਗਿਆ ਸੀ। ਉਹ ਕੁੜੀ ਦੇ ਲਈ ਜਾਨ ਵੀ ਦੇ ਸਕਦਾ ਸੀ, ਪਰ ਉਹ ਕੁੜੀ ਉਸ ਦੀ ਸ਼ਕਲ ਦੇਖਣ ਦੇ ਲਈ ਤਿਆਰ ਨਹੀਂ ਸੀ। ਸਾਡੇ ਵਿਆਹ ਤੇ ਉਸਨੇ ਤੈਨੂੰ ਦੇਖਿਆ ਤਾਂ ਤੈਨੂੰ ਦੇਖਦੇ ਹੀ ਤੇਰੇ ਤੇ ਦਿਲ ਹਾਰ ਗਿਆ ਸੀ। ਉਹ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਸੀ, ਪਰ ਅਸੀਂ ਲੋਕ ਜਾਣਦੇ ਸੀ ਤੂੰ ਵੀ ਬਾਕੀ ਕੁੜੀਆਂ ਦੀ ਤਰ੍ਹਾਂ ਉਸ ਨੂੰ ਦੇਖ ਕੇ ਨਜ਼ਰ ਹਟਾ ਲਵੇਗੀ। ਤੇਰੇ ਬਾਰੇ ਵਿੱਚ ਪਤਾ ਸੀ ਕਿ ਤੂੰ ਵਿਜੇ ਨੂੰ ਪਸੰਦ ਕਰਦੀ ਸੀ ਅਤੇ ਯਕੀਨਨ ਤੁਸੀਂ ਦੋਵੇਂ ਵਿਆਹ ਵੀ ਕਰਨ ਵਾਲੇ ਸੀ। ਮੈਂ ਜਦੋਂ ਵੀ ਰੂਪਾਲੀ ਨੂੰ ਤੇਰੇ ਬਾਰੇ ਵਿੱਚ ਇਸ ਚੀਜ਼ ਦੇ ਲਈ ਕਹਿੰਦਾ ਤਾਂ ਇਹ ਦੱਸਦੀ ਕਿ ਤੂੰ ਕਦੇ ਵੀ ਨਹੀਂ ਮੰਨੇਗੀ, ਤੂੰ ਕੋਈ ਹੋਰ ਕੁੜੀ ਆਪਣੇ ਭਰਾ ਦੇ ਲਈ ਦੇਖ ਲਓ। ਅਤੇ ਫਿਰ ਉਸ ਦਿਨ ਜਦੋਂ ਰੂਪਾਲੀ ਨੇ ਮੈਨੂੰ ਤੇਰੇ ਮਾਸਟਰ ਜੀ ਦੇ ਬਾਰੇ ਵਿੱਚ ਦੱਸਿਆ ਤਾਂ ਮੇਰੇ ਦਿਮਾਗ ਵਿੱਚ ਇਹ ਖਿਆਲ ਆਇਆ ਕਿ ਮੈਂ ਰੂਪਾਲੀ ਨੂੰ ਕਿਹਾ ਕਿ ਉਹ ਤੇਰੇ ਨਾਲ ਗੱਲ ਕਰੇ, ਕਿ ਤੈਨੂੰ ਉਹ ਇਸ ਤਰ੍ਹਾਂ ਨਾਲ ਟਰੈਪ ਕਰਨ ਦੀ ਕੋਸ਼ਿਸ਼ ਕਰੇ, ਹੋ ਸਕਦਾ ਹੈ ਕਿ ਇਸ ਤਰ੍ਹਾਂ ਸਾਡੀਆਂ ਗੱਲਾਂ ਵਿੱਚ ਆ ਜਾਵੇਂ। ਅਤੇ ਅਜਿਹਾ ਹੀ ਹੋਇਆ ਸੀ ਜਿਵੇਂ ਮੈਂ ਸੋਚਿਆ ਸੀ। ਰੂਪਾਲੀ ਨੇ ਤੈਨੂੰ ਜਜ਼ਬਾਤੀ ਤੌਰ ਤੇ ਬਲੈਕਮੇਲ ਕੀਤਾ ਸੀ, ਕਿਉਂਕਿ ਉਸ ਸਮੇਂ ਤੂੰ ਖੁਦ ਵੀ ਜਜ਼ਬਾਤੀ ਹਾਲਤ ਤੋਂ ਲੰਘ ਰਹੀ ਸੀ। ਤੂੰ ਜਜ਼ਬਾਤ ਵਿੱਚ ਵਹਿ ਕੇ ਫੈਸਲਾ ਕਰ ਗਈ ਸੀ ਕਿ ਤੂੰ ਇਹ ਚਾਹੁਣ ਲੱਗੀ ਸੀ ਕਿ ਤੂੰ ਆਪਣੀ ਸਹੇਲੀ ਨੂੰ ਖੁਸ਼ੀ ਦੇਵੇਂ। ਜੇਕਰ ਰੂਪਾਲੀ ਦੀ ਜ਼ਿੰਦਗੀ ਵਿੱਚ ਤੇਰੀ ਵਜ੍ਹਾ ਨਾਲ ਬਹਾਰ ਆ ਰਹੀ ਹੈ ਤਾਂ ਤੂੰ ਉਸ ਦੀ ਮਦਦ ਕਰ। ਮੈਂ ਰੂਪਾਲੀ ਨੂੰ ਖੁਦ ਹੀ ਇਸ ਗੱਲ ਤੋਂ ਮਨ੍ਹਾ ਕੀਤਾ ਸੀ ਕਿ ਉਹ ਤੈਨੂੰ ਰਵੀ ਦੀ ਬਜਾਏ ਮੇਰਾ ਜ਼ਿਕਰ ਕਰੇ ਅਤੇ ਅਜਿਹਾ ਹੀ ਹੋਇਆ, ਕਿਉਂਕਿ ਇਹਨਾਂ ਦਿਨਾਂ ਵਿੱਚ ਸਾਨੂੰ ਔਲਾਦ ਦੀ ਖੁਸ਼ੀ ਦੀ ਖਬਰ ਮਿਲ ਗਈ ਸੀ। ਅਤੇ ਫਿਰ ਮੈਂ ਰੂਪਾਲੀ ਨੂੰ ਖੁਦ ਹੀ ਮਨ੍ਹਾ ਕਰ ਦਿੱਤਾ ਕਿ ਉਹ ਤੈਨੂੰ ਇਹ ਗੱਲ ਨਾ ਦੱਸੇ। ਉਸ ਦਿਨ ਜਦੋਂ ਤੂੰ ਰਵੀ ਨੂੰ ਦੇਖ ਲਿਆ ਤਾਂ ਉਸ ਸਮੇਂ ਸਾਨੂੰ ਇਸ ਗੱਲ ਦਾ ਡਰ ਸੀ ਕਿ ਤੂੰ ਸ਼ਾਇਦ ਕਦੇ ਦੁਬਾਰਾ ਵਾਪਸ ਨਾ ਆਵੇਂ, ਸ਼ਾਇਦ ਤੂੰ ਸੱਚ ਤੱਕ ਪਹੁੰਚ ਜਾਵੇਂ, ਪਰ ਤੂੰ ਸੱਚ ਜਾਣ ਕੇ ਵੀ ਉਸ ਤੋਂ ਅਣਜਾਣ ਰਹੀ ਸੀ। ਹੁਣ ਤੇਰੇ ਤੋਂ ਹੋਰ ਜ਼ਿਆਦਾ ਸੱਚ ਨਹੀਂ ਲੁਕਾ ਸਕਦੇ। ਤੇਰਾ ਵਿਆਹ ਮੇਰੇ ਨਾਲ ਨਹੀਂ ਬਲਕਿ ਰਵੀ ਦੇ ਨਾਲ ਹੋਇਆ ਅਤੇ ਇਹ ਸੱਚ ਤੇਰੀ ਮਾਂ ਵੀ ਜਾਣਦੀ ਸੀ। ਇਹ ਸਭ ਸੁਣ ਕੇ ਮੇਰਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ ਸੀ। ਮੈਨੂੰ ਬਿਲਕੁਲ ਵੀ ਯਕੀਨ ਨਹੀਂ ਆ ਰਿਹਾ ਸੀ ਕਿ ਮੇਰੇ ਨਾਲ ਇਹ ਸਭ ਕੀ ਹੋਇਆ ਸੀ ਅਤੇ ਮੈਨੂੰ ਰੂਪਾਲੀ ਤੇ ਗੁੱਸਾ ਸੀ ਕਿ ਉਹ ਮੈਨੂੰ ਸੱਚ ਦੱਸ ਸਕਦੀ ਸੀ। ਮੈਂ ਉਸ ਸਮੇਂ ਇਸ ਕਦਰ ਮਜਬੂਰ ਸੀ ਕਿ ਮੈਂ ਕੋਈ ਵੀ ਫੈਸਲਾ ਕਰ ਸਕਦੀ ਸੀ, ਉਸ ਦੇ ਜੇਠ ਦੇ ਨਾਲ ਵਿਆਹ ਕਰ ਸਕਦੀ ਸੀ ਅਤੇ ਫਿਰ ਮੈਂ ਇਸ ਸੱਚ ਨੂੰ ਵੀ ਮੰਨ ਲਿਆ ਸੀ। ਵੈਸੇ ਵੀ ਮੈਂ ਇਹ ਜਾਣ ਗਈ ਸੀ ਕਿ ਸਿਰਫ ਸ਼ਕਲ ਸੂਰਤ ਕੁਝ ਵੀ ਨਹੀਂ ਹੁੰਦਾ, ਇਨਸਾਨ ਦਾ ਦਿਲ ਚੰਗਾ ਹੋਣਾ ਚਾਹੀਦਾ ਹੈ। ਯਕੀਨਨ ਮੇਰੇ ਪਤੀ ਦਾ ਦਿਲ ਬਹੁਤ ਚੰਗਾ ਸੀ, ਉਹ ਮੇਰਾ ਬਹੁਤ ਧਿਆਨ ਵੀ ਰੱਖਦੇ ਸੀ ਅਤੇ ਮੇਰੀ ਮਾਂ ਵੀ ਤਾਂ ਉਹਨਾਂ ਨੂੰ ਪਸੰਦ ਕਰਦੀ ਸੀ। ਯਕੀਨਨ ਮੇਰੀ ਮਾਂ ਨੇ ਉਹਨਾਂ ਦੀ ਚੰਗਿਆਈ ਨੂੰ ਦੇਖ ਲਿਆ ਸੀ। ਹੌਲੀ-ਹੌਲੀ ਮੈਂ ਇਸ ਰਿਸ਼ਤੇ ਨੂੰ ਸਵੀਕਾਰ ਕਰ ਲਿਆ ਸੀ ਤਾਂ ਮੇਰੇ ਪਤੀ ਇਸ ਗੱਲ ਤੇ ਬਹੁਤ ਖੁਸ਼ ਸੀ। ਉਹ ਮੇਰਾ ਧੰਨਵਾਦ ਕਰਦੇ ਨਹੀਂ ਥੱਕਦੇ ਸੀ ਕਿ ਮੈਂ ਉਹਨਾਂ ਦੀ ਜ਼ਿੰਦਗੀ ਵਿੱਚ ਸ਼ਾਮਲ ਹੋ ਕੇ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਈ ਹਾਂ। ਰੂਪਾਲੀ ਵੀ ਮੇਰੇ ਤੋਂ ਬਹੁਤ ਖੁਸ਼ ਸੀ। ਮੈਂ ਉਸਦੇ ਫੈਸਲੇ ਦਾ ਮਾਣ ਰੱਖ ਲਿਆ ਸੀ। ਹੁਣ ਅਸੀਂ ਦੋਨੇ ਇੱਕ ਘਰ ਵਿੱਚ ਸਹੇਲੀਆਂ ਦੀ ਤਰ੍ਹਾਂ ਰਹਿਣ ਲੱਗੇ ਸੀ। ਕੁਝ ਸਮੇਂ ਦੇ ਬਾਅਦ ਰੱਬ ਨੇ ਸਾਨੂੰ ਦੋਵਾਂ ਨੂੰ ਮੁੰਡਿਆਂ ਦੀ ਦਾਤ ਬਖਸ਼ੀ ਸੀ। ਅਸੀਂ ਦੋਵੇਂ ਇਸ ਗੱਲ ਤੇ ਖੁਸ਼ ਸੀ ਕਿ ਸਾਡੀ ਜ਼ਿੰਦਗੀ ਮੁਕੰਮਲ ਹੋ ਗਈ ਹੈ। ਮੇਰੀ ਜ਼ਿੰਦਗੀ ਵਿੱਚ ਜੋ ਵੀ ਕਮੀ ਸੀ ਉਹ ਦੂਰ ਹੋ ਗਈ ਸੀ ਅਤੇ ਹੁਣ ਮੇਰੇ ਦਿਲ ਵਿੱਚ ਕਿਸੇ ਦੇ ਲਈ ਕੋਈ ਵੈਰ ਭਾਵਨਾ ਨਹੀਂ ਸੀ।
ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।